ਅੱਜ ਬਾਈ ਭਾਨੇ ਸਿੱਧੂ ਦੇ ਕੱਠ ਦੇ ਵਿੱਚ ਬਾਈ ਭਾਨੇ ਸਿੱਧੂ ਦੇ سپورਟ ਦੇ ਵਿੱਚ ਇਸੇ ਕੱਠ ਦੇ ਵਿੱਚ ਤੁਹਾਡਾ ਇੱਕ ਵੱਖਰਾ ਹੀ ਜੋਸ਼ ਦੇਖਣ ਨੂੰ ਮਿਲਿਆ ਮੈਂ ਦਿਲੋਂ ਸੋਚ ਕੇ ਆਈ ਸੀ ਕਿ ਮੈਂ ਬੋਲੂਗੀ ਕਿ ਮੈਂ ਤਾਂ ਇਕੱਠ ਅਡਾ ਪਿਆਰ ਦੇਖ ਕੇ ਸਭ ਕੁਝ ਹੀ ਭੁੱਲ ਗਈ ਮੈਨੂੰ ਕੁਝ ਯਾਦ ਹੀ ਨਹੀਂ ਆ ਰਿਹਾ ਕਿ ਮੈਂ ਕੀ ਬੋਲਾਂ ਮੇਰੇ ਤੋਂ ਪਹਿਲਾਂ ਬੜੇ ਬੁਲਾਰੇ ਆਏ ਅੱਜ ਦੇ ਜੋ ਮੁੱਦੇ ਨੇ ਜਾਂ ਬਾਈ ਭਾਨੇ ਸਿੱਧੂ ਬਾਦ ਪਸਾਰੇ ਗੱਲ ਬਹੁਤ ਦੇ ਨਾਲ ਸਾਂਝੀ ਕੀਤੀ ਤੇ ਮੈਂ ਕਾਫੀ ਸਮੇਂ ਦੇ ਵਿੱਚ ਕੁਝ ਕੁ ਵਿਚਾਰ ਵੀ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗੀ ਮੈਂ ਗੱਲ ਕਰਨਾ ਚਾਹੁੰਦੀ ਆ ਬਾਈ ਭਾਨੇ ਸਿੱਧੂ ਦੀ ਬਾਈ ਭਾਨਾ ਸਿੱਧੂ ਨਾ ਤਾਂ ਕੋਈ ਐਮਐਲਏ ਆ ਨਾ ਐਮਪੀ ਐ ਨਾ ਮੁੱਖ ਮੰਤਰੀ ਆ ਨਾ ਮੰਤਰੀ ਆ ਨਾ ਸਰਪੰਚ ਪਰ ਫੇਰ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ ਸਰਕਾਰੀ ਅਫਸਰਾਂ ਦੀ ਹੁੰਦੀ ਹੈ ਸਰਕਾਰੀ ਮੁਲਾਜ਼ਮਾਂ ਦੀ ਹੁੰਦੀ ਹੈ ਤੇ ਮੈਨੂੰ ਲੱਗਦਾ ਹੈ ਕਿ ਅਜਿਹੇ ਲੋਕਾਂ ਨੂੰ 26 ਜਨਵਰੀ ਦੇ ਪੰਜਾਬ ਸਰਕਾਰ ਨੂੰ ਸਨਮਾਨਿਤ ਕਰਨਾ ਚਾਹੀਦਾ ਸੀ ਕਿ ਭਾਈ ਜੋ ਗੱਲ ਸਾਡਾ ਸੀ ਉਹ ਗੱਲ ਤੁਸੀਂ ਕਰਕੇ ਦਿਖਾਤਾ ਪੰਜਾਬ ਦੇ ਲੋਕਾਂ ਨੂੰ ਜਿਹੜਾ ਉਹ ਜੰਟਾ ਨੇ ਲੁੱਟਿਆ ਉਹਨਾਂ ਦੇ ਖਾਤ ਪੈ ਭਰਨ ਲਈ ਲੜੂ ਆਣਾ ਲੜਿਆ ਪੋਰਟ plazas ਤੇ ਹੁੰਦੀ ਲੁੱਟ ਹੰਬਾਈ ਕਰਨੇ ਸਿੱਧੂ ਨੇ ਬਾਤ ਕਰੀ ਪਰ ਹੋਇਆ ਇੱਥੇ ਬਿਲਕੁਲ ਉਲਟ। ਕਿਥਾ ਪਰਚਾ ਉਗਾ ਦੇ ਪਾਇਆ ਗਿਆ। ਪਹਿਲਾ ਵਾਰੀ ਪਰਮਿੰਦਰ ਝੋਟੇ ਦੇ ਚੂਠਾ ਪਰਚਾ ਪਾਇਆ ਗਿਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਸੁਪਤਾ ਵੋ ਇੱਥੇ ਵੀ ਸਰਕਾਰ ਐ ਨਾ ਇਹ ਡਰ ਗਈ ਆ ਸਦੇ ਆਮ ਲੋਕਾਂ ਤੋਂ। ਉਹਨਾਂ ਲੋਕਾਂ ਤੋਂ ਜਿਹੜੇ ਹੱਕ ਦੀ ਗੱਲ ਕਰਦੇ ਆ ਜਿਹੜੇ ਸੱਚ ਦੀ ਗੱਲ ਕਰਦੇ ਆ ਜਿਹੜੇ ਪੰਜਾਬ ਦੀ ਗੱਲ ਕਰਦੇ ਆ ਪੰਜਾਬ ਦੀ ਮੋਰੀ ਵੀ ਉਹ ਦਿਆ ਚਾਹੇ ਮੁੱਖ ਮੰਤਰੀ ਆ ਚਾਹੇ ਪ੍ਰਧਾਨ ਮੰਤਰੀ ਆ ਤੇ ਚਾਹੇ ਕਿੰਦ ਦਾ ਪਰਚਾ ਪਰ ਜੋ ਜਨ ਨੇ ਕੀਤਾ ਬਾਈ ਭਾਨੇ ਸਿੱਧੂ ਤੇ ਪਰਚਾ ਸਰਦਾਰ ਸੁਖਪਾਲ ਸਿੰਘ ਖੇਰਾ ਜਿੱਤੇ ਪਰਚਾ ਅਮਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਤੇ ਪਰਚਾ ਬਾਈ ਪਰਮਿੰਦਰ ਛੋਟੇ ਤੇ ਪਰਚਾ ਇਸੇ ਨਾਲ ਲੋਕ ਦਾਲ ਨਹੀਂ ਜੁੜਦੇ ਲੋਕ ਸੁਣਦੇ ਕਿ ਕਿੱਥੇ ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਹੈ ਲੋਕਾਂ ਨੂੰ ਨਾਲ ਜੋੜਨਾ ਨਾ ਕੇ ਲੋਕਾਂ ਨੂੰ ਨਾਲੋਂ ਤੋਰ ਕਰਦੇ ਜਿਹੜੇ ਤੁਹਾਡੇ ਵਿਰੋਧੀ ਨੇ ਉਹ ਤਾਂ ਵਿਰੋਧੀ ਹੀ ਰਹਿੰਦੇ ਨੇ ਪਰ ਪੰਜਾਬ ਸਰਕਾਰ ਦੀਆਂ ਭਗਵੰਤ ਸਿੰਘ ਮਾਣ ਦੇ ਨਾਲ ਹਰਕਤਾਂ ਦੇ ਕਰਕੇ ਜਿਹੜੇ ਨਾਲੇ ਮੰਨਤ ਸੀ ਜਿੰਨਾਂ ਨੇ ਉਹਨਾਂ ਨੂੰ ਹੌਂਕਾ ਪਾਈਆਂ ਸੀ ਅੱਜ ਓਹ ਲੋਕ ਵੀ ਪੰਜਾਬ ਸਰਕਾਰ ਦੇ ਖਿਲਾਫ ਖੜੇ ਹੋ ਗਏ ਨੇ ਇਹ ਜਿੱਤ ਹੈ ਬਾਈ ਭਾਨੇ ਸਿੱਧੂ ਦੀ ਇਹ ਤੁਹਾਡਾ ਸਾਥ ਜਿੱਤ ਹੈ ਬਾਈ ਭਾਨੇ ਸਿੱਧੂ ਦੀ ਇਹ ਵਿਚਾਰਧਾਰਾ ਨਹੀਂ ਸੀ ਮਾਰਟੀ ਦੀ ਜਦ ਤਾਂ ਹੋ ਰਿਹਾ ਤਾਂ ਕੀ ਅੱਜ ਸਾਰਾ ਕੁਝ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਦੀ ਸ਼ੈ ਤੇ ਹੋ ਰਿਹਾ ਅਸੀਂ ਦੇਖਿਆ ਨਾ ਜੋ ਨਿਊਜ਼ਾਂ ਦੇ ਵਿੱਚ ਆਇਆ ਜਿਸ ਤਰ੍ਹਾਂ ਦਾ ਵਰਤਾਅ ਬਾਈ ਭਾਨੇ ਸੁਭੂ ਦੇ ਨਾਲ ਕੀਤਾ ਗਿਆ ਜ ਜੁਨਾ ਦੇ ਮਾਪੇ ਵੀ ਪਰੇਸ਼ਾਨ ਐ ਅੱਜ ਬਾਈ ਖੁਦ ਪਰੇਸ਼ਾਨ ਅੱਜ ਤੁਸੀਂ ਸਾਰੇ ਲੋਕ ਪਰੇਸ਼ਾਨ ਹੋ ਇਹ ਸਵਾਲ ਖੜੇ ਕਰਦੇ ਆ ਪੰਜਾਬ ਦੀ ਸਰਕਾਰ ਤੇ ਕਿ ਕਿਸ ਪਾਸੇ ਨੂੰ ਸਾਡੇ ਪੰਜਾਬ ਨੂੰ ਨਜ਼ਾਇਆ ਜੜਿਆ सब तो, चलना करके so, तो बहुत बहुत धन्यवाद करती हूँ जो तुम अपने कीमती समय के समा कट के भाई भाने सिंधु की सपोर्ट के आए क्योंकि समा बहुत घट है ਜਦੋਂ ਮੇਰੇ ਖਿਲਾਫ ਸੋਸ਼ਲ ਮੀਡੀਆ ਤੇ ਬੋਲਿਆ ਜਾਂਦਾ ਸੀ ਤਾਂ ਬਾਈ ਪਾਨਾ ਸਿੱਧੂ ਸਭ ਤੋਂ ਪਹਿਲਾਂ ਮੇਰੇ ਨਾਲ ਖੜੇ ਸਿੱਧਾ ਜੇ ਮੇਰਾ ਵੀ ਫਰਜ਼ ਮੰਨਦਾ ਕਿ ਮੈਂ ਬਾਈ ਪਾਨਾ ਸਿੱਧੂ ਦੇ ਨਾਲ ਖੜਾ ਜਿੱਥੇ ਵੀ ਜਿਵੇਂ ਦੇ ਉਹਨਾਂ ਦੇ ਪਰਿਵਾਰ ਵੱਲੋਂ ਤੁਹਾਡੇ ਲੋਕਾਂ ਦੇ ਵੱਲੋਂ ਪ੍ਰੋਗਰਾਮ ਹੋਣਗੇ ਜਾਣ ਕੇ ਮੈਂ ਹਰ ਵਕਤ ਤੁਹਾਡੇ ਨਾਲ ਖੜਾਂਗੀ ਬਾਈ ਪਾਨਾ ਸਿੱਧੂ ਦੀ ਸਪੋਰਟ ਦੇ ਵਿੱਚ ਅਖੀਰ मेनूी साथ ॾियो कंदर वांग सम्झे खबरू हुय जवान